ਸੋ ਦੀਨਾ ਕਾਂਗੜ ਦੇ ਵਿੱਚ ਇੱਕ ਬੜੀ ਇੰਪੋਰਟੈਂਟ ਚੀਜ਼ ਜਿਹੜੀ ਵਾਪਰਦੀ ਹੈ ਕਿ ਉਹ ਦੀਨਾ ਕਾਂਗੜ ਦੇ ਵਿੱਚ ਰੁਕ ਕੇ, ਕਿਉਂਕਿ ਉਸ ਵੇਲੇ ਤੱਕ ਬਹੁਤ ਸਾਰੇ ਜੱਟ ਕਬੀਲੇ ਤੇ ਬਹੁਤ ਸਾਰੇ ਹੋਰ ਸਿੱਖ ਸ਼ਰਧਾਲੂ ਆ ਜਿਹੜੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਨੇੜੇ ਆ ਚੁੱਕੇ ਨੇ, ਤੇ ਗੁਰੂ ਸਾਹਿਬ ਨੂੰ ਵੀ ਪਤਾ ਸੀਗਾ ਕਿ ਮੁਗਲ ਫੌਜ ਪਿੱਛਾ ਕਰਦੀ ਮੇਰਾ ਲਾਜ਼ਮੀ ਮੇਰੇ ਪਿੱਛੇ ਆਊਗੀ ਆਊਗੀ ਤੇ ਜੰਗ ਹੋਣੀ ਹੋਣੀ ਹੈ ਤੇ ਜੰਗ ਕਰਨੀ ਕਰਨੀ ਹੈ, ਜੰਗ ਤੋਂ ਭੱਜਣਾ ਨਹੀਂ ਸੀ ਚਾਹੁੰਦੇ। ਪਰ ਉਹਨਾਂ ਨੂੰ ਉੱਥੇ ਇੱਕ ਬੰਦਾ ਮਿਲਦਾ, ਉਹਦਾ ਨਾਮ ਹੈਗਾ ਕਪੂਰਾ ਬਰਾੜ। ਇਤਿਹਾਸ ਦੇ ਵਿੱਚ ਬਹੁਤ ਘੱਟ ਜ਼ਿਕਰ ਆਇਆ ਉਸ ਬੰਦੇ ਦਾ। ਕਪੂਰਾ ਬਰਾੜ ਇੱਕ ਬੰਦਾ ਐਸਾ ਹੈ ਜਿਹੜਾ ਮੁਗਲ ਫੌਜ ਦਾ, ਮੁਗਲਾਂ ਦਾ ਸਰਹੰਦ ਵਾਲਾ ਦਾ ਦਾ ਇੱਕ ਅਧਿਕਾਰੀ ਹੈ, ਇੱਕ ਮੁਲਾਜ਼ਮ ਹੈ ਉਹਨਾਂ ਦਾ, ਲੇਕਿਨ ਉਹ ਬਹੁਤ ਸਿਆਣਾ ਬੰਦਾ ਹੈ ਤੇ ਉਹ ਗੁਰੂ ਸਾਹਿਬ ਦਾ ਸ਼ਰਧਾਲੂ ਹੈ। ਉਹ ਗੁਰੂ ਸਾਹਿਬ ਨੂੰ ਇੱਕ ਰਾਏ ਦਿੰਦਾ ਹੈ ਕਿ ਤੁਸੀਂ ਜੇ ਜੰਗ ਹੋਣੀ ਹੈ, ਜੇ ਜੰਗ ਲੜਨੀ ਹੈ ਆਪਾਂ ਨੇ, ਤਾਂ ਆਪਾਂ ਨੂੰ ਜੰਗ ਜਿਹੜੀ ਹੈ ਉਹ ਇੱਥੇ ਨਹੀਂ ਲੜਨੀ ਚਾਹੀਦੀ। ਜੰਗ ਥੋੜ੍ਹਾ ਜਿਹਾ ਇਸ ਤੋਂ ਅੱਗੇ, ਦੀਨਾ ਕਾਂਗੜ ਤੋਂ ਅੱਗੇ ਜਾ ਕੇ ਖਤਰਾਣੇ ਦੀ ਇੱਕ ਢਾਬ ਹੈਗੀ ਹੈ, ਉਸ ਢਾਬ ਤੇ ਲੜਨੀ ਚਾਹੀਦੀ ਹੈ। ਗੁਰੂ ਸਾਹਿਬ ਪੁੱਛਦੇ ਨੇ ਕਿਉਂ? ਉਹ ਕਹਿੰਦਾ ਕਿ ਉਸ ਢਾਬ ਦੇ ਆਲੇ ਦੁਆਲੇ ਪੰਜਾਹ ਕੋਹ ਤੱਕ ਨਾ ਅੱਗੇ ਨਾ ਪਿੱਛੇ ਕਿਤੇ ਪਾਣੀ ਨਹੀਂ ਹੈ। ਇੱਕ ਤਾਂ ਪਾਣੀ ਵਾਲੀ ਜਗ੍ਹਾ ਤੁਹਾਡੇ ਕਬਜ਼ੇ 'ਚ ਹੋਣੀ ਹੈ, ਦੂਸਰਾ ਉਸ ਦੇ ਆਲੇ ਦੁਆਲੇ ਬਹੁਤ ਸੰਘਣੀ ਝਿੜੀ ਹੈ, ਤੁਸੀਂ ਉਹਨਾਂ ਨੂੰ ਸਾਹਮਣੇ ਟੱਕਰ ਦੀ ਲੜਾਈ ਵੀ ਦੇ ਸਕਦੇ ਹੋ, ਤੁਸੀਂ ਉਹਨਾਂ ਨੂੰ ਦੋਨੇ ਪਾਸਿਆਂ ਤੋਂ ਗੁਰੀਲਾ ਵਾਰ ਰਾਹੀਂ ਵੀ ਮਾਰ ਸਕਦੇ ਹੋ। ਸੋ ਤੁਹਾਡੇ ਕੋਲੇ ਹਰ ਤਰੀਕੇ ਦੇ ਨਾਲ ਜਿਹੜੀ ਸਾਰਿਆਂ ਤੋਂ ਇੱਕ ਮਤਲਬ ਸਟ੍ਰੈਟਜੀ ਦੇ ਤੌਰ ਤੇ ਉਹ khidrane di dhab ਤੁਹਾਡੇ ਲਈ ਬਹੁਤ ਫਾਇਦੇਮੰਦ ਹੋਊਗੀ।
ਉਹਨਾਂ ਦੀ ਇਹ ਸਲਾਹ ਨੇ ਯਾਨੀ ਕਿ ਇਤਿਹਾਸ 'ਚ ਏਡਾ ਵੱਡਾ ਮੋੜ ਲੈ ਆਂਦਾ।
ਇਤਿਹਾਸ ਦੇ ਵਿੱਚ ਸਾਰੀ ਜੰਗ ਦੀ ਜਿਹੜੀ ਇੱਕ ਸਟ੍ਰੈਟਜੀ ਹੈ ਚੇਂਜ ਹੋ ਗਈ ਔਰ ਸਾਰੀ ਜੰਗ ਦੀ ਜੰਗ ਦਾ ਇੱਕ ਸਰੂਪ ਬਦਲ ਗਿਆ। ਗੁਰੂ ਸਾਹਿਬ ਬਹੁਤ ਜਲਦੀ ਨਾਲ ਉੱਥੇ ਪਹੁੰਚਦੇ ਹੈ ਤੇ ਉਸ ਵੇਲੇ ਤੱਕ ਬਹੁਤ ਸਾਰੇ ਆਲੇ ਦੁਆਲੇ ਸ਼ਰਧਾਲੂ, ਬਹੁਤ ਸਾਰੇ ਸੰਗਤਾਂ ਨੇ ਜਿਹੜੀਆਂ।
ਦੀਨਾ ਕਾਂਗੜ 'ਚੋਂ ਜ਼ਫਰਨਾਮਾ ਵੀ ਲਿਖਦੇ ਨੇ।
ਸਫਰਨਾਮਾ ਬਾਅਦ ਚ ਲਿਖਿਆ ਜਾਂਦਾ ਹੈ, ਉਸ ਵੇਲੇ ਨਹੀਂ ਲਿਖਿਆ ਜਾਂਦਾ। ਉਹ ਫਿਰ ਜਦੋਂ khidrane di dhab ਤੇ ਪਹੁੰਚਦੇ ਹੈ, ਉਸ ਵੇਲੇ ਹੀ ਜਿਹੜੀ ਮਝੈਲਾਂ ਦੀ ਜਿਹੜੇ ਚਾਲੀ ਸਿੰਘ ਗੁਰੂ ਸਾਹਿਬ ਨੂੰ ਕਿਸ ਵੇਲੇ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਮਾਈ ਭਾਗੋ ਲੈ ਕੇ ਆਉਂਦੀ ਹੈ। ਤੇ ਮੁਗਲ ਫੌਜ ਵੀ ਪਿੱਛੇ ਪਿੱਛੇ ਆ ਗਈ। ਤਾਂ ਉਧਰੋਂ ਮਝੈ ਮਾਝੇ ਵਾਲੇ ਪਾਸਿਓਂ ਚੱਲ ਕੇ ਮਾਈ ਭਾਗੋ ਹੈ ਜਿਹੜੀ ਚਾਲੀ ਸਿੰਘਾਂ ਨੂੰ ਲੈ ਕੇ ਉਹ ਵੀ ਉੱਥੇ ਪਹੁੰਚ ਗਈ। ਗੁਰੂ ਸਾਹਿਬ ਥੋੜ੍ਹਾ ਜਿਹਾ ਅੱਗੇ ਨੇ, ਥੋੜ੍ਹਾ ਹੀ, ਬਹੁਤਾ ਜ਼ਿਆਦਾ ਨਹੀਂ, ਨੇੜੇ ਹੀ ਨੇ। ਸੋ khidrane di dhab ਦਾ ਜਿਹੜਾ ਪਹਿਲਾ ਟਕਰਾਓ ਹੈਗਾ ਮੁਗਲਾਂ ਦੇ ਨਾਲ, ਉਹ ਮਾਈ ਭਾਗੋ ਦਾ ਹੁੰਦਾ, ਗੁਰੂ ਸਾਹਿਬ ਦਾ ਨਹੀਂ ਹੁੰਦਾ। ਸੋ ਉੱਥੇ ਹੀ ਕੀ ਹੁੰਦਾ ਕਿ ਉਹ ਜਿਹੜੇ ਚਾਲੀ ਸਿੰਘ ਨੇ ਉਹ ਸ਼ਹੀਦ ਹੋ ਜਾਂਦੇ ਨੇ ਤੇ ਉਹਦੇ ਵਿੱਚ ਫੌਜ ਅੱਗੇ ਜਾਂਦੀ ਹੈ। ਤਾਂ ਗੁਰੂ ਸਾਹਿਬ ਬਹੁਤ ਵੱਡੀ ਤਿਆਰੀ ਦੇ ਨਾਲ, ਬਹੁਤ ਹੀ ਮਤਲਬ ਇੱਕ ਚੰਗੀ ਯੁੱਧ ਨੀਤੀ ਦੇ ਨਾਲ ਮੁਗਲ ਫੌਜ ਨੂੰ ਐਸੀ ਟੱਕਰ ਦਿੰਦੇ ਹੈ ਕਿ ਮੁਗਲ ਫੌਜ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਉਹਨਾਂ ਕੋਲੇ ਕਿਤੇ ਵੀ ਪਾਣੀ ਨਹੀਂ ਹੈ, ਉਹਨਾਂ ਕੋਲੇ ਕਿਤੇ ਭੱਜਣ ਨੂੰ ਰਸਤਾ ਨਹੀਂ ਹੈਗਾ। ਢਾਈ ਸੌ ਬੰਦਾ ਜਿਹੜਾ ਹੈਗਾ ਉਹ ਮੁਗਲ ਫੌਜ ਦਾ ਉੱਥੇ ਮਾਰਿਆ ਜਾਂਦਾ ਹੈ ਤੇ ਗੁਰੂ ਸਾਹਿਬ ਦੀ ਉੱਥੇ ਫੌਜ ਜੀ ਜਿਹੜੀ ਹੈ ਜਿੱਤ ਹੁੰਦੀ ਹੈ। ਤੇ ਉੱਥੇ ਹੀ ਮਤਲਬ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਕਿ ਉਹ ਜਿਹੜੀ ਜੰਗ ਜਦੋਂ ਗੁਰੂ ਸਾਹਿਬ ਜਿੱਤ ਲੈਂਦੇ ਹੈ ਤਾਂ ਉਸ ਜੰਗ ਜਿੱਤਣ ਤੋਂ ਬਾਅਦ ਫਿਰ ਗੁਰੂ ਸਾਹਿਬ ਜ਼ਫਰਨਾਮਾ ਲਿਖਦੇ ਹੈ। ਜ਼ਫਰਨਾਮਾ ਇੱਕ ਫਾਰਸੀ ਦੇ ਵਿੱਚ ਲਿਖਿਆ ਹੋਇਆ ਇੱਕ ਸੌ ਤੇਰਾਂ ਸ਼ੇਰਾਂ ਦਾ ਇੱਕ ਇੱਕ ਐਸੀ ਚਿੱਠੀ ਹੈ ਜਿਹੜੀ ਗੁਰੂ ਸਾਹਿਬ ਨੂੰ ਭੇਜੀ ਜਾਂਦੀ ਹੈ, ਜਿਹਦੇ ਵਿੱਚ ਉਹਨੂੰ ਕਹਿੰਦੇ ਨੇ ਕਿ ਤੇਰਾ ਕੋਈ ਇਮਾਨ ਨਹੀਂ, ਤੂੰ ਮੁਸਲਮਾਨ ਵੀ ਨਹੀਂ ਹੈਗਾ, ਤੂੰ ਕੁਰਾਨ ਨੂੰ ਵੀ ਨਹੀਂ ਮੰਨਣ ਵਾਲਾ ਹੈਗਾ, ਤੂੰ ਸਾਰਾ ਕੁਫਰ ਦੇ ਉੱਤੇ ਤੇਰਾ ਸਾਰਾ ਕਾਰੋਬਾਰ ਹੈ, ਤੂੰ ਕੁਫਰ ਨੂੰ ਮੰਨਣ ਵਾਲਾ ਬੰਦਾ ਹੈਗਾ, ਤੂੰ ਤੇਰਾ ਕੋਈ ਇਮਾਨ ਨਹੀਂ ਹੈਗਾ। ਇਸ ਤਰ੍ਹਾਂ ਦਾ ਇੱਕ ਖਤ ਜਿਹੜਾ ਹੈਗਾ ਉਹ ਲਿਖਿਆ ਜਾਂਦਾ, ਕਿਹਾ ਜਾਂਦਾ ਕਿ ਜਦੋਂ ਉਹ ਖਤ ਪੜ੍ਹਿਆ ਸੀਗਾ ਔਰੰਗਜ਼ੇਬ ਨੇ ਤਾਂ ਉਸ ਤੋਂ ਬਾਅਦ ਉਹ ਉੱਠ ਨਹੀਂ ਸੀ ਸਕਿਆ। ਲੇਕਿਨ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੌ ਮਹੀਨੇ ਜਿਹੜਾ ਹੈਗਾ ਉਹ ਮਾਲਵੇ ਖੇਤਰ ਦੇ ਵਿੱਚ ਰਹਿੰਦੇ ਆ। ਕਈ ਲੋਕ, ਕਈ ਇਤਿਹਾਸਕਾਰਾਂ ਨੇ ਇਹ ਵੀ ਕਿਹਾ ਕਿ ਉਹ ਤਾਂ ਜੀ ਫਿਰ ਅੱਗੇ ਦੱਖਣ ਵਾਲੇ ਪਾਸੇ ਨੂੰ ਚਲੇ ਗਏ। ਉਹ ਉਸੇ ਵੇਲੇ ਨਹੀਂ ਗਏ, ਉਹ ਨੌ ਮਹੀਨੇ ਮਾਲਵਾ ਖੇਤਰ ਦੇ ਵਿੱਚ ਰਹੇ ਔਰ ਉਹਨਾਂ ਨੇ ਥਾਂ ਥਾਂ ਤੇ ਘੁੰਮ ਕੇ ਜਿਹੜੇ ਇਹ ਜਿੰਨੇ ਵੀ ਕਬੀਲੇ ਸੀਗੇ ਜੱਟਾਂ ਦੇ ਜਾਂ ਹੋਰ, ਉਹਨਾਂ ਨੂੰ ਸਾਰਾ ਜਗਾਇਆ ਔਰ ਥਾਂ ਥਾਂ ਤੇ ਉਹਨਾਂ ਨੇ ਦੁਬਾਰਾ ਫਿਰ ਸਿੱਖੀ ਦਾ ਬਹੁਤ ਵੱਡਾ ਪ੍ਰਚਾਰ ਕੀਤਾ, ਸੰਗਤਾਂ ਨੂੰ ਇਕੱਠਿਆ ਕਰਿਆ। ਔਰ ਉੱਥੇ ਹੀ ਫਿਰ ਉਹ ਦਮਦਮਾ ਸਾਹਿਬ ਆ ਕੇ ਉਸੇ ਸਮੇਂ ਦੇ ਦੌਰਾਨ ਹੀ ਜਿਹੜੀ ਇੱਕ ਜਿਹਨੂੰ ਦਸਵੀਂ ਬੀੜ ਕਿਹਾ ਜਾਂਦਾ ਜਾਂ ਦਮਦਮੀ ਬੀੜ ਕਿਹਾ ਜਾਂਦਾ ਹੈਗਾ, ਗੁਰੂ ਸਾਹਿਬ ਦੁਬਾਰਾ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਕਰਦੇ ਆ। ਉਹਦੇ ਵਿੱਚ ਕਿਉਂਕਿ ਪਹਿਲੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ ਹੋਈ ਸੀ ਉਹਦੇ ਵਿੱਚ ਨੌਵੇਂ ਗੁਰੂ ਸਾਹਿਬ ਦੀ ਬਾਣੀ ਨਹੀਂ ਸੀ, ਸੋ ਉਹ ਦੁਬਾਰਾ ਉੱਥੇ ਲਿਖਾਉਂਦੇ ਹੈ ਤੇ ਉਹਨੂੰ ਉਹਦੇ ਵਿੱਚ ਨੌਵੇਂ ਗੁਰੂਆਂ ਦੀ ਬਾਣੀ ਹੈ ਜਿਹੜੀ ਉਹ ਸ਼ਾਮਲ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਨੌ ਮਹੀਨਿਆਂ ਤੋਂ ਬਾਅਦ ਫੇਰ ਗੁਰੂ ਸਾਹਿਬ ਜਿਹੜਾ ਹੈਗਾ ਉਹ ਦੱਖਣ ਵਾਲੇ ਪਾਸੇ ਨੂੰ ਚਲੇ ਜਾਂਦੇ ਆ।
ਜੀ, ਤਾਂ ਆਪਾਂ ਅੱਜ ਗੱਲਬਾਤ ਕੀਤੀ ਆ, ਬਹੁਤ ਲੰਮਾ ਚੌੜਾ ਇਤਿਹਾਸ ਆ, ਕੁਛ ਕੁ ਮਿੰਟਾਂ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਇਹਨੂੰ ਸਮੇਟਿਆ ਨਹੀਂ ਜਾ ਸਕਦਾ, ਪਰ ਅਸੀਂ ਕੋਸ਼ਿਸ਼ ਕੀਤੀ ਆ ਕਿ ਉਹ ਜਿਹੜੇ ਉਹ ਜ਼ਰੂਰੀ ਪਹਿਲੂ ਨੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰੇ ਜਾਣ। ਸਿੱਖੀ ਦਾ ਇਤਿਹਾਸ, ਸ਼ਹੀਦੀਆਂ ਦਾ ਇਤਿਹਾਸ ਆ, ਕੁਰਬਾਨੀਆਂ ਦਾ ਇਤਿਹਾਸ ਆ, ਔਰ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ guru Gobind Singh Ji ਨਹੀਂ ਡੋਲੇ, ਚੜ੍ਹਦੀ ਕਲਾ ਵਿੱਚ ਰਹੇ ਤੇ ਇਸੇ ਕਰਕੇ ਅੱਜ ਪੰਜਾਬ ਉਹਨਾਂ ਦੇ ਨਾਂ ਤੇ ਵਸਦਾ, ਅੱਜ ਲੋਕ ਉਹਨਾਂ ਤੋਂ ਪ੍ਰੇਰਨਾ ਲੈਂਦੇ ਨੇ। ਤਾਂ ਇਹ ਸਾਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਇਤਿਹਾਸ ਦੀ ਜਿਹੜੀ ਇਹ ਚੈਪਟਰ ਤੁਹਾਨੂੰ ਇਹ ਕਿਵੇਂ ਲੱਗਿਆ, ਜ਼ਰੂਰ ਆਪਣੀ ਰਾਏ ਸੁਝਾਅ ਸਾਂਝੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।